ਸਿੰਘ ਆ ਜੀ, ਪਿੰਡ ਮੇਰਾ ਗਹਿਲੇ ਵਾਲਾ। ਇਹ ਜਿਹੜਿਆਂ ਦਾ ਆਪਣਾ ਐਕਸੀਡੈਂਟ ਹੋਇਆ, ਸਾਡਾ ਵੀਰ ਖੰਨੇ ਤੋਂ ਦਵਾਈ ਲੈ ਕੇ ਆ ਰਿਹਾ ਸੀ, ਨਾਲ ਸਾਡੀ ਭਾਬੀ ਜੀ, ਤੇ ਜਦ ਇਹ ਆਪਣੇ ਮਾੜੀ ਕੋ ਪਹੁੰਚਿਆ ਜੀ ਕੁੱਲੇਵਾਲ ਦੀ ਕੋ, ਤੇ ਜਿਹੜੀ ਗੱਡੀ ਆਪਣੇ ਸਮਰਾਲੇ ਕੰਨੀ ਜਾ ਰਹੀ ਸੀ ਜੀ, ਇਹ ਗੱਡੀ ਬਹੁਤ ਤੇਜ਼ ਸੀ ਜੀ। ਬੰਦੇ ਦੀ ਸਮੈਕ ਪੀਤੀ ਤੇ ਉਹਨਾਂ ਨੇ ਰਾਹ- ਆਪਣੀ ਦੂਜੀ ਸਾਈਡ ਜਾ ਕੇ ਉਹਨਾਂ ਵਾਲੀ ਸਾਈਡ ਜਾ ਕੇ ਗੱਡੀ ਤੇ ਚਾੜਤੀ। ਉਹਦੇ ਕੋਲੋਂ ਸਮੈਕ ਬਰਾਮਦ ਹੋਈ ਹੈ ਜੀ ਤੇ ਟੀਕੇ ਬਰਾਮਦ, ਸਰਿੰਜਾਂ ਬਰਾਮਦ।
ਹੁਣ ਬੰਦਾ ਕਿੱਥੇ ਜੀ ਉਹ ਜਿਹੜਾ
ਜਿਹੜਾ ਉਹ ਆਪਣੀ ਜੀ ਪੁਲਿਸ ਨੇ ਫੜਿਆ।
ਕਿੱਥੇ ਦਾ ਕੁਝ ਪਤਾ ਲੱਗਿਆ?
ਇਹ ਜੀ ਆਪਣੇ ਹਾਲੇ ਸਾਨੂੰ ਇਹਦੇ ਬਾਰੇ ਕੋਈ ਪਤਾ ਨਹੀਂ, ਸਮਰਾਲੇ ਦਾ ਹੈ।
ਹੁਣ ਮੰਗ ਕੀ ਕਰਦੇ ਕੀ?
ਅਸੀਂ ਮੰਗ ਇਹ ਕਰਦੇ ਹਾਂ ਜੀ ਇਹ ਤੋਂ ਸਖਤ ਸਖਤ ਕਾਰਵਾਈ ਕੀਤੀ ਜਾਵੇ। ਜਿਹੜੀ ਸਰਕਾਰ ਵਾਅਦੇ ਕਰਦੀ ਆ ਵੀ ਅਸੀਂ ਸਮੈਕ ਬੰਦ ਕਰਤੀ ਜੀ, ਇਹ ਉਹਨਾਂ ਨੂੰ ਪੂਰਾ ਕਰਨਾ ਚਾਹੀਦਾ। ਸਰੇਆਮ ਦੇਖ ਲਓ ਜੀ, ਉਹਨਾਂ ਨੇ ਸਮੈਕ ਪੀ ਕੇ ਸਾਡਾ ਪਰਿਵਾਰ ਘਰ ਫੜ
ਪਿੰਡ ਆ ਜੀ।
ਕੌਣ ਸੀਗੇ, ਕੀ ਨਾਮ ਸੀ ਉਹ, ਕਿੱਥੇ ਕੁ
ਮੇਰਾ ਬੇਟਾ ਜੀ ਉਹ ਨਿਰਮਲ ਸਿੰਘ, ਤੇ ਦਵਾਈ ਲੈਣ ਗਏ ਤੇ ਖੰਨੇ ਹਸਪਤਾਲ ਦੇ। ਮੈਨੂੰ ਉਹਨਾਂ ਪਤਾ ਵਾਪਸ ਮੁੜੇ ਆਉਂਦੇ ਤੇ ਤੇ ਜਿੱਥੇ ਕੁੱਲਿਆ ਦੀ ਮੜੀ ਉੱਥੇ ਐਕਸੀਡੈਂਟ ਹੋਇਆ।
ਤੇ ਕੌਣ ਕੌਣ ਸੀ ਮੋਟਰਸਾਈਕਲ ਤੇ?
ਉਹਨਾਂ ਵਿੱਚ ਮੇਰਾ ਬੇਟਾ, ਮੇਰੀ ਨੂੰਹ।
ਕਿੰਨੀ ਕੁ ਉਮਰ ਸੀ?
ਛਪੰਜਾ ਕੁ ਸਾਲ ਹੋ ਗਈ ਬੇਟੇ ਦੀ, ਉਹਦੀ ਪੰਜਾਹ ਕੁ ਦੀ ਹੋਊ।
ਤੇ
ਕੀ, ਅਹ, ਹੁਣ ਕਿੱਥੇ ਨੇ ਉਹ, ਹਸਪੀਟਲ?
ਇੱਕ ਬੇਟੇ ਤਾਂ ਆਪਣੇ ਕੁਰਸੀ ਜਾਂਦੇ ਨੇ ਅੱਧੇ ਚਾਰ ਮੂੰਹ ਤਾਂ
ਮੁੰਡੀਆਂ ਨੋ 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 ਦੀ ਡੈਥ ਹੋ ਗਈ ਜੀ?
ਡੈਥ ਹੋ ਗਈ, ਹਾਂ ਜੀ।
ਤੇ ਬੇਟਾ ਠੀਕ ਹੈ ਜੀ?
ਬੇਟਾ ਦੇਖੋ ਜੀ, ਉਹ ਪਤਾ ਲੱਗੂਗਾ ਥੋੜੇ ਬੜੇ ਲੱਤਾਂ ਲੁੱਤਾਂ ਨਾਲ ਲਾਉਂਦਾ ਮਰੀਜ਼ ਦੀਆਂ। ਉਹ ਮੁੰਡੀਆਂ ਕਿਹੜਾ ਹਸਪਤਾਲ ਉੱਥੇ ਲੈ ਕੇ ਗਏ। ਓਕੇ।
ਠੀਕ ਹੈ ਬਾਪੂ ਜੀ, ਆਓਗੇ ਨਾ ਹੁਣ। ਚਲੋ ਸਰ, ਵੀਡੀਓ ਵਾਇਰਲ ਹੋ ਰਹੀ ਹੈ ਤੇ ਤੁਸੀਂ ਵੀ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਹੈਗਾ?
ਇੱਕ ਬੜੀ ਮੰਦਭਾਗੀ ਜੋ ਅ, ਘਟਨਾ ਹੋਈ ਆ ਸਮਰਾਲੇ ਦੇ ਵਿੱਚ ਕੁੱਲੇਵਾਲ ਪਿੰਡ ਦੇ ਕੋਲ, ਉਸ ਦੇ ਰਿਗਾਰਡਿੰਗ ਮੈਂ ਵੀਡੀਓ ਦੇਖੀ, ਸੋਸ਼ਲ ਮੀਡੀਆ ਤੇ ਸਰਕੂਲੇਟ ਹੋ ਰਹੀ ਸੀ, ਕਈ ਪਾਸਿਓਂ ਭੇਜੀ ਆ ਲੋਕਾਂ ਨੇ। ਇੱਕ ਕੋਈ ਨੌਜਵਾਨ ਨਸ਼ੇ ਦੀ ਹਾਲਤ ਦੇ ਵਿੱਚ ਉਹਨੇ ਰੋਂਗ ਸਾਈਡ ਤੋਂ ਜਾ ਕੇ ਗੱਡੀ ਮਾਰੀ, ਜਿਹਦੇ ਵਿੱਚ ਇੱਕ ਮਾਤਾ ਜੀ ਬਲਜਿੰਦਰ ਕੌਰ ਜੀ ਤੇ ਉਹਨਾਂ ਦੇ ਪਤੀ ਨਿਰਮਲ ਸਿੰਘ ਜੀ, ਜਿਹੜੇ ਬ- ਬਲਜਿੰਦਰ ਕੌਰ ਜੀ ਤਾਂ ਜਦੋਂ ਪੂਰੇ ਹੋ ਗਏ ਨੇ ਤੇ ਨਿਰਮਲ ਸਿੰਘ ਜੀ ਦੇ ਹੈਡ ਇੰਜਰੀ ਆ, ਜਿਹੜੇ ਇਸ ਟਾਈਮ ਸੀਰੀਅਸ ਦੱਸੇ ਜਾ ਰਹੇ ਨੇ। ਤੇ ਮੌਕੇ ਤੇ ਲੋਕਾਂ ਨੇ ਮਗਰ ਪੈ ਕੇ ਮੁੰਡੇ ਨੂੰ ਕਾਬੂ ਕੀਤਾ। ਜਦੋਂ ਜੇਬ ਫਰੋਲੀ ਗਈ, ਉਹਦੇ ਵਿੱਚੋਂ ਨਸ਼ਾ ਤੇ ਟੀਕੇ, ਜੋ ਆਪਾਂ ਨੂੰ ਵੀਡੀਓ ਦੇ ਵਿੱਚ ਸਾਫ਼ ਦਿਖ ਰਿਹਾ, ਉਹ ਆਇਆ। ਤੇ ਲੋਕ ਇਹ ਵੀ ਕਹਿ ਰਹੇ ਨੇ ਵੀ ਐਕਸੀਡੈਂਟ ਹੋਏ ਨੂੰ ਬੜਾ ਟਾਈਮ ਹੋ ਗਿਆ ਤੇ ਪੁਲਿਸ ਨੂੰ ਬਹੁਤ ਦੇਰ ਉਡੀਕਣ ਤੋਂ ਬਾਅਦ ਪੁਲਿਸ ਉੱਥੇ ਪਹੁੰਚੀ ਹੈ। ਸੋ ਇੱਕ ਪਾਸੇ ਤਾਂ ਪੰਜਾਬ ਦੀ ਜਿਹੜੀ ਇਹ ਯੁੱਧ ਨਸ਼ਿਆਂ ਵਿਰੁੱਧ, ਉਹ ਸ਼ਰੇਆਮ ਸੜਕਾਂ ਦੇ ਉੱਤੇ ਜਾ ਕੇ ਲੋਕਾਂ ਦੀਆਂ ਜਾਨਾਂ ਲਿੱਤੀਆਂ ਜਾ ਰਹੀਆਂ ਨੇ ਤੇ ਇਹ ਬੁਰੀ ਤਰ੍ਹਾਂ ਜੋ ਕੇਵਲ ਸਰਕਾਰ ਏਡੀ ਵੱਡੀ ਮੋਗੇ 'ਚ ਰੈਲੀ ਕਰ ਲਈ ਤੇ ਪਿੰਡਾਂ ਦੇ ਹਾਲਾਤ ਇਹ ਬਿਆਨ ਕਰਦੀ ਆ ਗੱਲ। ਤੇ ਮੇਰਾ ਬਹੁਤ ਮੈਂ ਆਪਣੇ ਵੱਲੋਂ ਸ਼ਰਧਾ ਮਤਲਬ ਉਹਨਾਂ ਦੇ ਨਾਲ ਦੁੱਖ ਪ੍ਰਗਟ ਕਰਦਾ ਜਿਹੜੇ ਪਰਿਵਾਰ ਦਾ ਅੱਜ ਇੱਕ ਜੀਅ ਚਲਿਆ ਗਿਆ ਕਿਸੇ ਹੋਰ ਦੀ ਅਣਹੋਣੀ ਕਰਕੇ। ਤੇ ਪ੍ਰਸ਼ਾਸਨ ਨੂੰ ਵੀ ਮੈਂ ਇਹ ਕਹਿਣਾ ਚਾਹੁੰਦਾ ਵੀ ਆਪਾਂ ਕਿਹੜੇ-ਕਿਹੜੇ ਘਰਾਂ ਦੇ ਵਿੱਚ ਕਿਵੇਂ-ਕਿਵੇਂ ਤੁਸੀਂ ਸਰਚ ਮੁਹਿੰਮ ਚਲਾਉਂਦੇ ਹੋ, ਕਿੰਨੇ ਤੁਸੀਂ ਰੋਜ਼ ਕਹਿੰਦੇ ਹੋ ਵੀ ਬੰਦੇ ਫੜ ਲਏ, ਤੇ ਲੋਕ ਸ਼ਰੇਆਮ ਫੇਰ ਵੀ ਚਿੱਟਾ 'ਚ ਵਿਕ ਕਿੱਥੋਂ ਰਿਹਾ।
ਪਹਿਲਾਂ ਤਾਂ ਤੁਸੀਂ ਪਹਿਲੀਆਂ ਸਰਕਾਰਾਂ ਤੇ ਬਲੇਮ ਲਾ ਦਿੰਦੇ ਸੀ, ਜੇ ਅੱਜ ਉਹ ਨਸ਼ਾ ਵਿਕ ਰਿਹਾ, ਕੌਣ ਵਿਕਾ ਰਿਹਾ, ਕਿਹਦੇ ਕਰਕੇ ਵਿਕ ਰਿਹਾ ਤੇ ਸਰਕਾਰ ਉਹਦੇ ਲਈ ਕੀ ਕਰ ਰਹੀ ਹੈ। ਸੋ ਅੱਜ ਇਹ ਬੜੀ ਮੰਦਭਾਗੀ ਘਟਨਾ ਮੇਰੇ ਇਲਾਕੇ 'ਚ ਵਾਪਰੀ ਆ। ਬੜਾ ਦੁੱਖ ਹੁੰਦਾ ਅਜਿਹਾ ਦੇਖ ਕੇ, ਜਦੋਂ ਅਜਿਹੇ ਨੌਜਵਾਨ ਜਿਹੜੇ ਮੁੰਡੇ ਨੇ ਵਿਚਾਰੇ, ਉਹ ਨਸ਼ੇ ਦੇ ਟੀਕੇ ਲਾ ਕੇ ਸੜਕਾਂ ਤੇ ਗਿਰੇ ਪਏ ਨੇ ਤੇ ਕਿਸੇ ਹੋਰ ਦੀ ਮੌਤ ਦਾ ਕਾਰਨ ਬਣਦੇ।
ਹਾਂਜੀ।
ਸਰ, ਇੱਕ ਐਕਸੀਡੈਂਟ ਕੇਸ ਆ, ਕੀ ਆ ਪੂਰਾ ਮਾਮਲਾ ਤੇ ਕਿੰਨੇ ਕੁ ਬੰਦੇ ਇਹ 'ਚ ਜਿਹੜੇ ਜ਼ਖਮੀ ਹੋਏ ਨੇ ਤੇ ਡੈਥ ਹੋਈ?
ਇਹਨਾਂ 'ਚ ਜੀ ਇੱਕ ਔਰਤ ਦੀ ਡੈਥ ਹੋਈ ਹੈ, ਬਲਵਿੰਦਰ ਕੌਰ ਨੇ, ਬਲਵਿੰਦਰ ਕੌਰ ਵਾਈਫ ਆਫ ਨਿਰਮਲ ਸਿੰਘ, ਇਹ ਗਹਿਲੇਵਾਲ ਦੇ ਨੇ। ਇਹਨਾਂ ਦੀ ਉਮਰ ਪਚਵੰਜਾ ਛਪੰਜਾ ਸਾਲ ਦੇ ਹੈਗੇ ਨੇ। ਅਹ ਇਹ ਕੁੱਲੇਵਾਲ ਦੇ ਕੋਲ ਆ ਰਹੇ ਸੀਗੇ ਆਪਣੇ ਹਸਬੰਡ ਦੇ ਨਾਲ, ਪਤੀ ਦੇ ਨਾਲ, ਤੇ ਇੱਕ ਰੋਂਗ ਸਾਈਡ ਤੋਂ ਕਾਰ ਆਈ ਹੈ, ਈਟੀਓਸ ਈਟੀਓਸ ਕਾਰ ਸੀਗੀ, ਉਹਨਾਂ ਨੇ ਇਹਨੂੰ ਹਿੱਟ ਕੀਤਾ ਜੀ। ਇਹਨਾਂ ਦੀ ਮੌਕੇ ਤੇ ਹੀ ਡੈਥ ਹੋ ਗਈ ਹੈ ਜੀ। ਉਹ ਨਸ਼ੇ ਦੀ ਹਾਲਤ ਦੇ ਵਿੱਚ ਸੀਗਾ ਜੀ। ਉਹਦੇ ਕੋਲੋਂ ਅਸੀਂ ਪੰਜ ਪੁਆਇੰਟ ਪੰਦਰਾਂ ਗ੍ਰਾਮ ਹੈਰੋਇਨ ਵੀ ਬਰਾਮਦ ਕੀਤੀ ਹੈ ਤੇ ਕੇਸ ਰਜਿਸਟਰ ਕਰ ਰਹੇ ਹਾਂ ਜੀ ਅਫਸਰਾਂ ਦੀ ਨੌਲੇਜ ਚ ਲਿਆ ਕੇ, ਤੇ ਜੋ ਵੀ ਅੱਗੇ ਤਫਤੀਸ਼ ਹੋਊਗੀ ਉਹ ਤੁਹਾਡੀ ਨੌਲੇਜ ਚ ਲਿਆ ਦਾਂਗੇ ਜੀ।
ਜਿਹੜਾ ਫੜਿਆ ਗਿਆ ਇਹ ਕਿਹੜੇ ਹੈ, ਕੀ ਨਾਮ ਹੈ ਜੀ ਤੇ ਕਿੱਥੇ ਦਾ ਰਹਿਣ ਵਾਲਾ?
ਇਹ ਪ੍ਰਮੋਦ ਕੁਮਾਰ ਹੈ ਜੀ, ਸਨ of Somnath, ਇਹ ਹਿੰਮਤ ਨਗਰ ਦਾ ਹੈਗਾ ਜੀ, ਇੱਥੇ ਸਮਰਾਲੇ ਦੇ ਰਹਿਣੇ ਵਾਲਾ ਹੈ ਤੇ ਇਹ ਤਫਤੀਸ਼ ਚੱਲਦੀ ਪਈ ਹੈ ਜੀ। ਇਹ
ਤੇ ਮੁੱਢਲੀ ਜਾਂਚ ਸਰ ਕੋਈ ਪਤਾ ਲੱਗਿਆ ਵੀ ਪਹਿਲਾਂ ਪੀਂਦਾ ਪੁੰਦਾ ਸੀ ਇਹ, ਕਿਵੇਂ ਕੀ ਸੀਗਾ ਜੀ?
ਇਹ ਤਫਤੀਸ਼ ਚੱਲ ਰਹੀ ਹੈ, ਜਿਵੇਂ ਪਹਿਲਾਂ ਹੀ ਦੱਸਿਆ, ਤਫਤੀਸ਼ ਚੱਲਦੀ ਪਈ ਹੈ ਵੀ ਕਿੰਨੇ ਪਰਚੇ ਹੈਗੇ ਆ ਕਿ ਨਹੀਂ ਹੈਗੇ ਜਾਂ ਕਦੋਂ ਤੋਂ ਆਦੀ ਹੈ ਜੀ।
ਨਸ਼ੇ 'ਚ ਸੀਗਾ ਜੀ ਜ਼ਿਆਦਾ?
ਜੀ, ਨਸ਼ੇ 'ਚ ਸੀਗੇ। ਪੰਜ ਪੁਆਇੰਟ ਪੰਦਰਾਂ ਗ੍ਰਾਮ ਹੈਰੋਇਨ ਬਰਾਮਦ ਹੋਈ ਹੈ ਜੀ ਇਹਦੇ ਕੋਲੋਂ ਜੀ। ਇਹ ਦੋਨੋਂ ਐਨਡੀਪੀਐਸ ਐਕਟ ਤੇ ਐਕਸ਼ਨ ਦੇ ਅਧੀਨ ਧਾਰਾਵਾਂ ਰਾਹੀਂ ਪਰਚਾ ਦਰਜ ਕਰ ਰਹੇ ਹਾਂ ਜੀ।
ਠੀਕ।
ਆਪਣੇ ਕੋਲੇ ਰੱਖੀ ਬਾਈ।
ਨਾ ਨਾ, ਕੋਈ ਨਾ, ਆਪਣੇ ਕੋਲ।
ਕਿੱਥੇ ਦੇ ਬੰਦੇ ਬਾਈ? ਗਹਿਲੇ ਵਾਲੇ ਆ, ਸਾਡੇ ਹੀ ਘਰ ਦੇ ਨੇ ਬਾਈ ਯਾਰ।
ਆਈ ਨਹੀਂ ਤੇਰੀ ਕੰਜਰੀ ਉਹ।
ਉਹ ਤਾਂ ਵਿਚਾਰੀ ਔਨ the spot ਹੀ ਹੋ ਗਈ ਇੱਥੇ, ਡੈਥ ਹੋ ਗਈ ਉਹਦੀ ਤਾਂ।
ਜਾਂਦਾ ਉਧਰ ਨੂੰ ਆ ਬਾਈ, ਇੱਥੇ ਆ ਕੇ ਇੱਥੇ ਆ ਕੇ ਗੱਡੀ ਮਾਰੀ ਆ ਵਿੱਚ।
ਉਹ ਵਿਚਾਰੇ ਉਰਲੀ ਸਾਈਡ ਆ ਕੇ ਚੱਕੇ ਨੇ, ਉਹ ਪਰਲੇ ਪਾਸੇ।
ਤਾਂ ਕਿਸੇ ਦਾ ਘਰ ਉਜਾੜ ਕੇ ਰੱਖਦਾ।
ਆਪ ਤਾਂ ਮਰਨਾ ਹੀ ਆ।
ਸਿੱਧਾ ਹੀ ਮਰ ਜਾਂਦਾ ਜਾ ਕੇ ਉੱਥੇ ਹੀ, ਉੱਥੋਂ ਤੱਕ ਉੱਜੜ ਕੇ ਆਇਆ।
ਇਹਨੇ ਤੂੰ ਮਰ ਜਾਂਦਾ ਨਾਲ।
ਅਗਲੇ ਦੇ ਵਿਆਹ ਤੇਰਾ ਮੁੰਡਾ ਬਾਹਰੋਂ ਆਇਆ ਸੀ, ਕੀ ਸੋਚੂ ਅਗਲਾ?
ਇਹ ਪੀਂਦਾ ਸੀ ਨਾ, ਇਹਨੂੰ ਘਰੇ ਰੱਖਦਾ, ਬਾਹਰ ਕਾਹਤੋਂ ਭੇਜਿਆ ਇਹਨੂੰ?
ਉਹ ਕਹਿਨੂੰ ਬਈ ਨੂੰ ਯਾਰ ਕਾਹ ਜੱਗੇ ਦੇ ਕੋਲ ਰਹਿ।
ਲੈ ਕੇ ਦਿੱਤੀ ਆ ਤੁਸੀਂ।
ਨਹੀਂ, ਸਾਡੇ ਸਹੁਰੇ ਤੋਂ ਆਇਆ, ਸਹੁਰੇ ਤੋਂ ਆਇਆ ਵਾ ਯਾਰ, ਸਾਨੂੰ ਤਾਂ ਪਤਾ ਵੀ ਨਹੀਂ।
ਹੈ ਕਿੱਥੇ ਘਰ ਇਹਦਾ, ਕਿੱਥੇ ਕਿਲੋ
ਘਰ ਤਾਂ ਸਮਰਾਲੇ ਆ, ਪਰ ਇਹ ਆਪਣੇ ਸਹੁਰਿਆਂ ਤੋਂ ਆਇਆ ਹੋਇਆ, ਇਹ ਸਹੁਰਿਆਂ ਤੋਂ ਆਇਆ ਸੀ ਕੱਲ ਦਾ, ਸਹੁਰਿਆਂ ਨੂੰ ਦਿਆ ਉਜੜਿਆ ਹੋਇਆ ਇਹ। ਤਾਂ ਹੁਣ ਫੋਨ ਆਇਆ
ਗੱਡੀ ਲੈ ਕੇ ਆਇਆ ਸੀ ਤਾਂ ਆਏ।
ਤਾਂ ਆਇਆ, ਇਹ ਤਾਂ ਆਪਣੇ ਸਹੁਰਿਆਂ 'ਚ ਬੈਠਾ ਸੀ। ਕਹਿੰਦਾ
ਇਹ ਉਹਨੂੰ ਪੁੱਛੋ ਨਾ ਜਿਹਨੇ ਗੱਡੀ ਦਿੱਤੀ ਹੈ, ਜੋ ਦਿੱਤੀ ਹੈ ਇਹਨੂੰ ਗੱਡੀ।
ਉਹ ਇਹਦੇ ਸਾਲੇ ਨੂੰ ਉਹੀ ਤਾਂ ਹੈ।
ਉਹਨੂੰ ਲਾਓ ਜੀ ਫੋਨ, ਕਹਿ ਆ ਉਰੇ।
ਚਾਰ ਲਾਓ।
ਪਿੰਡ ਕਿਹੜਾ ਬਾਈ ਤੇਰਾ? ਸਮਰਾਲਾ।
ਇਹਦੇ ਘਰ ਦੇ ਕਹਿੰਦੇ ਮੈਂ ਦੋਰਾਹੇ ਦੇ ਨੇ।
ਉਹ ਲੁਧਿਆਣੇ ਕਹਿੰਦੇ ਕਿ
ਖੁੱਲਦੀਆਂ ਨਹੀਂ ਪਈਆਂ ਇਹਦੀਆਂ।
ਕਹਿੰਦੇ ਭਗਵੰਤ ਮਾਨ ਨੇ ਨਸ਼ਾ ਉਹ ਕੀਤਾ ਸੀਗਾ ਮੁਕਤ ਪੰਜਾਬ। ਆ ਬੁੜੀ ਮਾਰਤੀ ਗਹਿਲੇ ਵਾਲ ਦੀ ਬਾਈ ਇਹਨੇ ਬੰਦਾ ਵਿੱਚੇ।
ਭੈਣ ਚੋ ਬੁੜੀ ਮਾਰਦੀ ਵਿੱਚ ਕਮੀ ਕਰਦਾ।
ਉਹ ਤੈਂ ਕਾਹਨੂੰ ਗਲਤੀ ਕਰੀ ਆ? ਐ ਸਾਲੇ ਅਗਲੇ ਦਾ ਘਰ ਖਰਾਬ ਕਰਤਾ।
ਮੁੰਡਾ ਕਹਿੰਦਾ ਬਾਹਰੋਂ ਵਿਆਹ ਧਰਿਆ ਹੋਇਆ।
ਆ ਮਾਰਤੀ।
ਲਹਿੰਗਾ ਵਿੱਚ ਲੈ ਕੇ ਕੱਪੜੇ ਦਾ ਸ਼ਾਪਿੰਗ।
ਉਹ ਤੇਰਾ ਜਦ ਟੈਸਟ ਹੋਣਾ ਜਦ ਵੀ ਆ ਜਾਣਾ।
ਪੁ- ਪੁਲਿਸ ਨੂੰ ਕੀਤਾ ਫੋਨ?
ਬਹੁਤ ਕੁੱਟਿਆ ਬਾਈ ਯਾਰ।
ਇੱਕ ਘੰਟੇ ਦੇ ਉੱਤੇ ਹੋ ਗਿਆ ਜੀ, ਇਹਦੀ ਪੁਲਿਸ ਨਹੀਂ ਆਈ ਹੈਗੀ ਉਰੇ ਸਮਰਾਲੇ ਦੀ। ਆਹ ਦੇਖ ਲਓ।
ਘੰਟੇ ਤੋਂ ਉੱਤੇ ਹੋ ਗਿਆ, ਐਂਬੂਲੈਂਸ ਵੀ ਆ ਕੇ ਲੈ ਗਈ ਆ।
ਹਸਪਤਾਲ ਚ ਲੈ ਜਾ ਸਰਕਾਰੀ।
ਉਹ ਦਰਿੰਜ ਪਾਈ ਆ ਪਰਤੇ।
ਚਲਾਓ ਫੇਰ। ਦੇਖੀ ਅੰਦਰ ਰੱਖ।
ਉਹਦਾ ਗੱਲ ਐ ਨਹੀਂ ਪਤਾ ਨਹੀਂ ਇੱਥੇ ਬੈਠ
ਦੇਖੀ। ਆਹ ਸਾਂਭ ਕੇ ਰੱਖੋ ਯਾਰ, ਆਹ ਸਾਂਭ ਲਾ। ਹਾਂ, ਆਹ ਸਾਂਭ ਲਾ।
ਗੱਡੀ ਦੇ ਕਾਗਜ਼ ਫੜ ਲੈ।
ਬਰਾਇਣ ਦੇ ਬਾਹਰ ਜਾ। ਇਹਦਾ ਇਹਦੇ ਤਾਂ ਕੀ ਕਰਾਉਣਾ?
ਗੱਡੀ ਦੇ ਕਾਗਜ਼ ਫੜਦਾ ਬਾਈ ਬਸ।
ਬਾ ਫੜ ਲੈ ਬਾਈ, ਆਹ ਦੇ।
ਇਹ ਵੀ ਹਾਂ ਚੋਰੀ ਲੁੱਟੇ ਵੀ ਹੋਣਗੇ, ਲੁੱਟੇ।
ਆਹ ਦੇ ਉਹ ਗੱਡੀ ਦੇ ਕਾਗਜ਼, ਆਹ ਸਾਂਭ।
ਚੋਰ ਇਹਦੇ ਐਡਰੈਸ ਦੇ ਕਿੱਥੇ ਦਾ ਯਾਰ ਬੰਦੇ
ਕਿੱਥੇ ਦਾ? ਡੇਰਾ ਬਸੀ ਦੀ ਲਈ
ਤਾਂ ਦੂਈ ਬੈਂਕ।
ਖਬਰਾਂ ਕਿਹਦੀ ਆ?
ਕਿਹੜੀ ਚੋਰੀ ਕੀਤੀ ਹੋਊਗੀ ਇਹਨਾਂ ਨੇ?
ਇੱਕ ਕੰਮ ਹੀ
ਚੋਰੀ ਹੋਊਗਾ ਕੰਮ ਇਹ ਜਿਹੇ ਇਹਨਾਂ ਕੋਲ।
ਸੁਰਿੰਦਰਪਾਲ ਸਿੰਘ।
ਤੇ ਵੀ ਆ ਤਾਂ ਆ ਆ ਵੀ ਆ, ਆ ਚੱਕ।
ਸੁਰਿੰਦਰਪਾਲ ਸਿੰਘ। Cheque book.
Cheque book ਹਾਂ ਨੌ ਲੈ ਗਏ ਤੇ ਕੀ ਆ? ਇਹ ਤਾਂ ਹੈਗਾ ਰਣਜੋਤ ਕੌਰ।
ਚੰਡੀਗੜ੍ਹ ਚੰਡੀਗੜ੍ਹ
ਆ ਰਣਜੋਤ ਕੌਰ ਹੈ।
ਲੁੱਟੇ ਹੋਏ ਨੇ ਬਾਈ, ਆ ਸਾਰਾ ਕੁਝ ਚੋਰੀ ਕੀਤਾ। ਆਹ ਦੇ ਗੱਡੀ ਦੀ, ਆਹ ਦੇ ਆਰ ਸੀ।
ਓਨਰ ਕੇਸਰ ਸਿੰਘ।
ਕਿੱਥੇ ਦਾ? ਇਹਦੇ ਨਾਮ
ਮੋਬਾਈਲ ਨੰਬਰ ਵੀ ਹੋਊਗਾ ਸ਼ਾਇਦ।
ਡੇਰਾ ਬਸੀ ਦਾ ਸਾਲਾ।
ਡੇਰਾ ਬਸੀ ਦੀ ਗੱਡੀ।
ਮੋਬਾਈਲ ਨੰਬਰ ਲਿਖਿਆ।
ਉਹ ਦੇਖ ਪੀਬੀ ਜ਼ੀਰੋ ਕਿੱਥੇ ਚੋਰੀ ਦੀ ਹੋਣੀ ਆ ਗੱਡੀ ਚੋਰੀ ਦਾ ਹੀ ਸਮਾਨ ਸਾਰਾ ਹੀ।
ਇਹਦੇ ਹੋਊਗਾ ਕਾਪੀ ਤੇ ਹੋਊਗਾ।
ਨੰਬਰ ਤਾਂ ਠੀਕ ਹੈ।
ਇਹ ਚੋਰੀ ਦੇ ਬੰਦਾ ਕੰਮ ਕੰਮ ਕਰਕੇ ਨਿਕਲਿਆ ਹੋਇਆ, ਮੈਂ ਵੀ ਦੱਸਤੀ ਗੱਲ।
ਨਹੀਂ ਨਹੀਂ, ਆ ਕੋਈ ਸੁਰਿੰਦਰਪਾਲ ਸਿੰਘ।
ਹਾਂ, ਇਹ ਤਾਂ ਲੈਮੀਨੇਸ਼ਨ।
ਇਹ ਤਾਂ ਲੈਮੀਨੇਸ਼ਨ ਹੋਈ ਜਾਂਦੀ ਆ ਪੁੱਤ ਉੱਪਰ ਇਹਦੇ ਇਹਦਾ ਪੱਟੋ।
ਇਹਨਾਂ ਛੇੜਨਾ।